ਪੰਥਕ ਸੀਟ ਕਹੀ ਜਾਣ ਵਾਲੀ ਤਰਨਤਾਰਨ ਦੀ ਸੀਟ ਅੱਜ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਈ ਹੈ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੇ ਅੱਜ ਵੋਟ ਪਈ ਹੈ। ਉਹ ਆਮ ਲੋਕ ਆਮ ਲੋਕਾਂ ਦੇ ਘਰਾਂ ਚੋਂ ਨਿਕਲੇ ਹੋਏ ਇੱਕ ਮੁੱਖ ਮੰਤਰੀ ਨੇ ਤੇ ਅਸੀਂ ਵੀ ਆਮ ਲੋਕ ਆ। ਸਾਨੂੰ ਵੀ ਰਾਜਨੀਤੀ ਦਾ ਪਹਿਲੇ ਕੁਝ ਨਹੀਂ ਪਤਾ ਸੀ, ਅਸੀਂ ਵੀ ਰਾਜਨੀਤੀ 'ਚ ਨਹੀਂ ਸੀ। ਸਾਡੇ ਵਰਗੇ ਆਮ ਵਰਕਰਾਂ ਨੂੰ ਅੱਜ ਅਹੁਦਿਆਂ ਨਾਲ ਨਿਵਾਜਿਆ, ਇਹ ਉਹੀ ਜਿੱਤ ਹੈ ਜੀ ਆਮ ਆਦਮੀ ਪਾਰਟੀ ਦੇ ਜੋ ਕੰਮਾਂ ਨੂੰ ਪਈ ਹੈ। ਜਦੋਂ ਅਸੀਂ ਪਹਿਲੇ ਦਿਨ ਗਏ ਸੀ ਤਾਂ ਸਾਨੂੰ ਬੜਾ ਇੱਥੋਂ ਲੋਕਾਂ ਨੇ ਕਿਹਾ ਕਿ ਧਿਆਨ ਨਾਲ ਜਾਇਓ, ਪੰਥਕ ਏਰੀਆ ਹੈ, ਉੱਥੇ ਪੰਥ ਦੇ ਨਾਮ ਤੇ ਵੋਟ ਪੈਣੀ ਹੈ, ਖੜਕਾ ਦੜਕਾ ਵੀ ਹੋ ਸਕਦਾ ਹੈ, ਸਾਰਾ ਕੁਝ। ਬਹੁਤ ਬਹੁਤ ਲੋਕਾਂ ਦੇ ਕਮੈਂਟ ਸੀ ਔਰ ਖਾਸ ਕਰਕੇ ਵਿਰੋਧੀ ਪਾਰਟੀਆਂ ਜਿਹੜਾ ਕਰੂ ਇੱਕ ਪ੍ਰਚਾਰ ਕਰਦੀਆਂ ਨਾ ਫੇਸਬੁੱਕ ਤੇ, ਉਹ ਉਹ ਸੋਸ਼ਲ ਮੀਡੀਆ ਤੇ ਉਹ ਚੱਲਦਾ ਸੀ। ਸੋ ਸਾਡੇ ਘਰਦਿਆਂ ਨੂੰ ਵੀ ਚਿੰਤਾ ਸੀ ਕਿ ਇਹ ਪੰਥਕ ਇਲਾਕਾ ਹੈ, ਥੋੜਾ ਧਿਆਨ ਨਾਲ ਜਾਇਓ। ਪਰ ਜਦੋਂ ਅਸੀਂ ਪਹਿਲੇ ਦਿਨ ਜਾ ਕੇ ਦੇਖਿਆ, ਮੇਰੇ ਨਾਲ ਮੇਰੀ ਟੀਮ ਸੀ, ਸਾਨੂੰ ਉੱਥੇ ਇੰਨਾ ਪਿਆਰ ਮਿਲਿਆ, ਇੰਨਾ ਮਾਣ ਮਿਲਿਆ।
ਜਿੱਥੇ ਨੌਜਵਾਨਾਂ ਵਰਕਰਾਂ ਵੱਲੋਂ ਅੱਜ ਤਰਨਤਾਰਨ ਜ਼ਿਮਨੀ ਚੋਣ ਦੀ ਜਿੱਤ ਖੁਸ਼ੀ ਮਨਾਈ ਜਾ ਰਹੀ ਹੈ, ਲੱਡੂ ਵੰਡੇ ਜਾ ਰਹੇ ਨੇ, ਉੱਥੇ ਮਹਿਲਾਵਾਂ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ। ਅਸੀਂ ਲੁਧਿਆਣਾ ਦੇ ਬੀਆਰਐਸ ਨਗਰ ਵਿੱਚ ਖੜੇ ਹਾਂ, ਜਿਹੜੀਆਂ ਮਹਿਲਾਵਾਂ ਨੇ ਜਿੱਤ ਦੀ ਖੁਸ਼ੀ ਵਿੱਚ ਅੱਜ ਜਿਹੜੇ ਜਸ਼ਨ ਮਨਾਏ ਜਾ ਰਹੇ। ਮੈਡਮ, ਅੱਜ ਇਤਿਹਾਸ ਸਿਰਜਿਆ ਗਿਆ, ਕਹਿੰਦੇ ਪੰਥਕ ਸੀਟ ਅੱਜ ਪਾਰਟੀ ਨੂੰ ਪਈ ਹੈ।
ਬਿਲਕੁਲ ਜੀ ਬਿਲਕੁਲ, ਪੰਥਕ ਸੀਟ ਕਹੀ ਜਾਣ ਵਾਲੀ ਤਰਨਤਾਰਨ ਦੀ ਸੀਟ ਅੱਜ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਈ ਹੈ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੂੰ ਦੇਖਦੇ ਹੋਏ। ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੇ ਅੱਜ ਵੋਟ ਪਈ ਹੈ। ਉਹ ਆਮ ਲੋਕ ਆਮ ਲੋਕਾਂ ਦੇ ਘਰਾਂ ਚੋਂ ਨਿਕਲੇ ਹੋਏ ਇੱਕ ਮੁੱਖ ਮੰਤਰੀ ਨੇ ਤੇ ਅਸੀਂ ਵੀ ਆਮ ਲੋਕ ਆ। ਸਾਨੂੰ ਵੀ ਰਾਜਨੀਤੀ ਦਾ ਪਹਿਲੇ ਕੁਝ ਨਹੀਂ ਪਤਾ ਸੀ, ਅਸੀਂ ਵੀ ਰਾਜਨੀਤੀ 'ਚ ਨਹੀਂ ਸੀ। ਸਾਡੇ ਵਰਗੇ ਆਮ ਵਰਕਰਾਂ ਨੂੰ ਅੱਜ ਅਹੁਦਿਆਂ ਨਾਲ ਨਿਵਾਜਿਆ, ਇਹ ਉਹੀ ਜਿੱਤ ਹੈ ਜੀ ਆਮ ਆਦਮੀ ਪਾਰਟੀ ਦੇ ਜੋ ਕੰਮਾਂ ਨੂੰ ਪਈ ਹੈ।
ਤੁਸੀਂ ਤਰਨਤਾਰਨ ਜਾ ਕੇ ਆਏ ਹੋ, ਤੁਸੀਂ ਜਿਵੇਂ ਦੱਸਿਆ ਵੀ ਦਸ ਦਿਨ ਮੈਂ ਉੱਥੇ ਲਗਾ ਕੇ ਆਈ ਹਾਂ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ? ਸਭ ਤੋਂ ਪਹਿਲਾਂ ਤੁਹਾਨੂੰ ਲੱਗਿਆ ਵੀ ਇਹ ਜਿੱਤ ਮੁਸ਼ਕਿਲ ਹੈ, ਲੜਨ ਟਫ ਹੋ ਸਕਦੀ ਹੈ, ਕਿਸ ਤਰ੍ਹਾਂ ਦਾ ਪਹਿਲਾਂ ਐਕਸਪੀਰੀਅੰਸ ਸੀਗਾ?
ਬਿਲਕੁਲ ਵੀ ਨਹੀਂ ਜੀ। ਜਦੋਂ ਅਸੀਂ ਪਹਿਲੇ ਦਿਨ ਗਏ ਸੀ ਤਾਂ ਸਾਨੂੰ ਬੜਾ ਇੱਥੋਂ ਲੋਕਾਂ ਨੇ ਕਿਹਾ ਕਿ ਧਿਆਨ ਨਾਲ ਜਾਇਓ, ਪੰਥਕ ਏਰੀਆ ਹੈ, ਉੱਥੇ ਪੰਥ ਦੇ ਨਾਮ ਤੇ ਵੋਟ ਪੈਣੀ ਹੈ, ਖੜਕਾ ਦੜਕਾ ਵੀ ਹੋ ਸਕਦਾ ਹੈ, ਸਾਰਾ ਕੁਝ। ਬਹੁਤ ਬਹੁਤ ਲੋਕਾਂ ਦੇ ਕਮੈਂਟ ਸੀ ਔਰ ਖਾਸ ਕਰਕੇ ਵਿਰੋਧੀ ਪਾਰਟੀਆਂ ਜਿਹੜਾ ਕਰੂ ਇੱਕ ਪ੍ਰਚਾਰ ਕਰਦੀਆਂ ਨਾ ਫੇਸਬੁੱਕ ਤੇ, ਉਹ ਉਹ ਸੋਸ਼ਲ ਮੀਡੀਆ ਤੇ ਉਹ ਚੱਲਦਾ ਸੀ। ਸੋ ਸਾਡੇ ਘਰਦਿਆਂ ਨੂੰ ਵੀ ਚਿੰਤਾ ਸੀ ਕਿ ਇਹ ਪੰਥਕ ਇਲਾਕਾ ਹੈ, ਥੋੜਾ ਧਿਆਨ ਨਾਲ ਜਾਇਓ। ਪਰ ਜਦੋਂ ਅਸੀਂ ਪਹਿਲੇ ਦਿਨ ਜਾ ਕੇ ਦੇਖਿਆ, ਮੇਰੇ ਨਾਲ ਮੇਰੀ ਟੀਮ ਸੀ, ਸਾਨੂੰ ਉੱਥੇ ਇੰਨਾ ਪਿਆਰ ਮਿਲਿਆ, ਇੰਨਾ ਮਾਣ ਮਿਲਿਆ। ਲੋਕੀ ਮਾਨ ਸਰਕਾਰ ਦੇ ਕੰਮਾਂ ਤੋਂ ਇੰਨਾ ਕੁ ਖੁਸ਼ ਸੀ ਕਿ ਸਾਨੂੰ ਲੱਗਿਆ ਹੀ ਨਹੀਂ ਕਿ ਅਸੀਂ ਲੁਧਿਆਣੇ ਬੈਠੇ ਹਾਂ ਕਿ ਤਰਨਤਾਰਨ ਬੈਠੇ ਹਾਂ। ਪਿੰਡਾਂ ਵਿੱਚ ਜਾ ਕੇ ਮੈਂ ਕੰਮ ਕੀਤਾ, ਮੇਰੀ ਡਿਊਟੀ ਲੱਗੀ ਸੀ ਮਾਨ ਸਾਹਿਬ, ਮਿਸਿਸ ਮਾਨ, ਗੁਰਪ੍ਰੀਤ ਕੌਰ ਮਾਨ ਜੀ ਦੀਆਂ ਚਾਰ ਮੀਟਿੰਗਸ ਮੈਂ ਕਰਾਈਆਂ। ਸੋ ਪਿੰਡਾਂ ਵਿੱਚ ਜਾਣ ਲੱਗਿਆ ਸਾਰੇ ਕਹਿੰਦੇ ਸੀ ਕਿ ਪਿੰਡਾਂ ਦਾ ਮਾਹੌਲ ਖਰਾਬ ਹੈ, ਪਰ ਸਾਨੂੰ ਤਾਂ ਪਿੰਡਾਂ 'ਚ ਵੀ ਇੰਨਾ ਪਿਆਰ ਮਿਲਿਆ, ਲੋਕਾਂ ਨੇ ਇੰਨਾ ਸਤਿਕਾਰ ਦਿੱਤਾ। ਅੱਜ ਮੈਨੂੰ ਸਾਰਿਆਂ ਦੇ ਇੰਨੇ ਫੋਨ ਆ ਰਹੇ ਸੀ ਵਾਰ-ਵਾਰ ਕਿ ਆਪਾਂ ਜਿੱਤ ਰਹੇ ਹਾਂ, ਆਪਾਂ ਜਿੱਤ ਰਹੇ ਹਾਂ। ਸੋ ਪਿੰਡਾਂ ਤੇ ਸ਼ਹਿਰਾਂ ਦਾ ਮਾਹੌਲ ਇੱਕੋ ਜਿਹਾ ਸੀ। ਲੋਕੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਬਹੁਤ ਖੁਸ਼ ਨੇ, ਲੋਕੀ ਆਮ ਆਦਮੀ ਕੰਮਾਂ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵੋਟ ਪਾ ਰਹੇ ਆ।
ਅੱਜ ਜਿਵੇਂ ਰਿਜ਼ਲਟ ਆਏ, ਰੁਝਾਨ ਸ਼ੁਰੂ ਹੋਏ, ਪਹਿਲੇ ਤਿੰਨ ਰਾਊਂਡ ਸੀਗੇ ਅਕਾਲੀ ਦਲ ਦੇ ਸੀਗੇ, ਉਦੋਂ ਕਿਸ ਤਰ੍ਹਾਂ ਲੱਗਦਾ ਵੀ ਲੈ ਵੀ ਅਕਾਲੀ ਦਲ ਅੱਗੇ ਜਾ ਰਿਹਾ?
ਦੇਖੋ, ਜਦੋਂ ਪਹਿਲੇ ਤਿੰਨ ਰਾਊਂਡ ਚੱਲ ਰਹੇ ਸੀ ਤੇ ਅਕਾਲੀ ਦਲ ਦੀ ਲੀਡ ਆ ਰਹੀ ਸੀ, ਪਰ ਮੈਂ ਤੁਹਾਨੂੰ ਸੱਚੇ ਦਿਲ ਨਾਲ ਕਹੂੰਗੀ ਕਿ ਸਾਨੂੰ ਪੂਰਾ ਵਿਸ਼ਵਾਸ ਸੀ ਕਿ ਅਸੀਂ ਚੌਥੀ ਪੰਜਵੀਂ ਲੀਡ 'ਚ ਅੱਗੇ ਹੋ ਜਾਂਗੇ। ਸੋ ਜਦੋਂ ਮੈਨੂੰ ਫੋਨ ਆਨੇ ਸ਼ੁਰੂ ਹੋਏ ਕਿ ਆਪਾਂ ਪਿੱਛੇ ਜਾ ਰਹੇ ਹਾਂ, ਮੈਂ ਕਿਹਾ ਹੌਸਲਾ ਰੱਖੋ, ਬਾਬਾ ਦੀਪ ਸਿੰਘ ਜੀ ਦੀ ਮਿਹਰ ਕਰਨਗੇ, ਅਗਲਾ ਰਾਊਂਡ ਆਪਣਾ ਹੀ ਹੈ। ਔਰ ਚੌਥੇ ਰਾਊਂਡ ਤੋਂ ਬਾਅਦ ਅਸੀਂ ਪਿੱਛੇ ਮੁੜ ਕੇ ਨਹੀਂ ਦੇਖਿਆ, ਹਰ ਰਾਊਂਡ ਫਤਿਹ ਵੱਲ ਵੱਧਦਾ ਗਿਆ। ਔਰ ਮੈਂ ਇੱਕੋ ਹੀ ਉਹਦੇ ਵਿੱਚ ਚੜ੍ਹਦੀ ਕਲਾ ਲਿਖਦੀ ਗਈ, ਚੜ੍ਹਦੀ ਕਲਾ, ਚੜ੍ਹਦੀ ਕਲਾ, ਉਹ ਚੜ੍ਹਦੀ ਕਲਾ ਹੁੰਦੀ ਗਈ। ਸੋਲਾਂ ਤੇ ਸੋਲਾਂ ਰਾਊਂਡ ਅਸੀਂ ਜਿੱਤ ਹਾਸਲ ਕੀਤੀ ਹੈ ਜੀ, ਔਰ ਬੜੀ ਵੱਡੀ ਲੀਡ ਨਾਲ ਜਿੱਤ ਹਾਸਲ ਕੀਤੀ ਹੈ।
ਕਾਂਗਰਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੰਪੀਟੀਸ਼ਨ ਕਹਿੰਦੇ ਕਾਂਗਰਸ ਦੇ ਨਾਲ ਆ, ਪਰ ਚੌਥੇ ਨੰਬਰ ਤੇ ਆਈ ਹੈ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਕਾਂਗਰਸ ਤਾਂ ਜੀ ਦੋ ਹਜ਼ਾਰ ਸਤਾਈ ਚ ਦਾਅਵੇਦਾਰ ਸਾਬਿਤ ਕਰ ਰਹੀ ਸੀ ਆਪਣੇ ਆਪ ਨੂੰ ਸਰਕਾਰ ਬਣਾਉਣ ਦਾ, ਸੋ ਅੱਜ ਉਹਨਾਂ ਨੂੰ ਉਹਦਾ ਜਵਾਬ ਮਿਲ ਗਿਆ। ਚੌਥੇ ਨੰਬਰ ਤੇ ਆਣਾ ਕਾਂਗਰਸ ਲਈ ਬੜੀ ਵੱਡੀ ਨਾਕਾਮਯਾਬੀ ਹੈ। ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਉਹਨਾਂ ਦਾ ਜਵਾਬ ਦੇਤਾ। ਸੋ ਮੈਨੂੰ ਲੱਗਦਾ ਕਿ ਹੁਣ ਥੋੜੀ ਦੇਰ ਉਹਨਾਂ ਨੂੰ ਆਰਾਮ ਕਰਨਾ ਚਾਹੀਦਾ, ਵੱਡੇ ਲੀਡਰਸ ਨੂੰ, ਜਿਹੜੇ ਆਪਣੇ ਆਪ ਨੂੰ ਵੱਡੇ ਲੀਡਰਸ ਕਹਿੰਦੇ ਆ ਔਰ ਵਿਧਾਨ ਸਭਾ ਦੇ ਵਿੱਚ ਸਾਡੇ ਲੀਡਰਸ ਦਾ ਮਜ਼ਾਕ ਉਡਾਉਂਦੇ ਆ ਕਿ ਪਤਾ ਨਹੀਂ ਕਿੱਥੋਂ ਆ ਗਏ, ਕਿਹੜੇ ਘਰਾਂ ਚੋਂ ਆ ਗਏ, ਇਹਨਾਂ ਨੂੰ ਬੋਲਣਾ ਨਹੀਂ ਆਉਂਦਾ। ਅੱਜ ਫਿਰ ਦੁਬਾਰਾ ਤੋਂ ਤਰਨ ਤਾਰਨ ਦੇ ਲੋਕਾਂ ਨੂੰ ਉਹਨਾਂ ਨੇ ਜਵਾਬ ਦੇਤਾ ਕਿ ਸਾਨੂੰ ਇਹੀ ਲੋਕ ਪਸੰਦ ਨੇ ਜੋ ਸਾਡੇ ਵਿੱਚ ਰਹਿੰਦੇ ਨੇ। ਮੈਂ ਤਾਂ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਅਸੀਂ ਜਦੋਂ ਇਕੱਠੇ ਉੱਥੇ ਪ੍ਰਚਾਰ ਕਰਦੇ ਸੀ, ਸਾਡੇ ਨਾਲ ਮੰਤਰੀ ਸਾਹਿਬ ਵੀ ਇਦਾਂ ਹੀ ਹੁੰਦੇ ਸੀ, ਐਮਐਲਏ ਸਾਹਿਬ ਵੀ ਇਦਾਂ ਹੀ ਹੁੰਦੇ ਸੀ, ਅਸੀਂ ਸਾਰੇ ਇਕੱਠੇ ਨਿਕਲਦੇ ਸੀ। ਸਾਡੇ ਲੁਧਿਆਣਾ ਦੇ ਮੇਅਰ ਮੈਮ, ਠੀਕ ਹੈ, ਅਸੀਂ ਸਾਰੇ ਇਕੱਠੇ ਨਿਕਲਦੇ ਸੀ, ਸਾਨੂੰ ਪਤਾ ਹੀ ਨਹੀਂ ਚੱਲਦਾ ਸੀ ਕਿ ਸਾਡੇ ਨਾਲ ਮੰਤਰੀ ਸਾਹਿਬ ਖੜੇ ਆ, ਸਾਡੇ ਨਾਲ ਐਮਐਲਏ ਸਾਹਿਬ ਖੜੇ ਆ। ਸੋ ਇਹ ਪੁਰਾਣੀਆਂ ਪਾਰਟੀਆਂ ਨੂੰ ਜਵਾਬ ਮਿਲ ਗਿਆ ਜਿਨ੍ਹਾਂ ਦੇ ਮੰਤਰੀ ਤੇ ਐਮਐਲਏ ਸਾਹਿਬ ਲੱਭਦੇ ਨਹੀਂ ਹੁੰਦੇ ਸੀ। ਸਾਡੇ ਤਾਂ ਸੀਐਮ ਸਾਹਿਬ ਵੀ ਲੋਕਾਂ ਦੇ ਵਿੱਚ ਵਿਚਰਦੇ ਰਹੇ ਆ, ਪਿੰਡ ਪਿੰਡ ਜਾ ਕੇ ਰੈਲੀਆਂ ਕੀਤੀਆਂ ਔਰ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ ਜੀ।
ਕਿਹਾ ਜਾਂਦਾ ਸੀਗਾ ਵੀ ਸੈਮੀ ਫਾਈਨਲ, ਜਿਹੜਾ ਇਹ ਸੈਮੀ ਫਾਈਨਲ ਜਿੱਤ ਗਿਆ ਉਹਦੀ ਸਤਾਈ ਦੀ ਜਿੱਤ ਪੱਕੀ ਹੈ, ਕਹਿ ਸਕਦੇ ਹਾਂ?
ਅੱਜ ਆਮ ਆਦਮੀ ਪਾਰਟੀ ਨੂੰ ਪ੍ਰਚਾਰ ਕਰਨ ਦੀ ਲੋੜ ਨਹੀਂ ਹੈ। ਵਿਰੋਧੀ ਧਿਰਾਂ ਨੇ ਖੁਦ ਕਿਹਾ ਸੀ ਕਿ ਸੈਮੀਫਾਈਨਲ ਹੈ ਤੇ ਸੈਮੀਫਾਈਨਲ ਜਿਹੜਾ ਜਿੱਤੂਗਾ ਫਾਈਨਲ ਜਿੱਤੂਗਾ। ਅੱਜ ਤਾਂ ਵਿਰੋਧੀ ਧਿਰਾਂ ਆਪਣੇ ਆਪਣੇ ਕਹਿੰਦੇ ਨਾ ਵੀ ਸੋਸ਼ਲ ਮੀਡੀਆ ਰਾਹੀਂ ਪ੍ਰਚਾਰ ਕਰਨ ਕਿ ਸੈਮੀਫਾਈਨਲ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ।